ਨਿਊਜ਼ੀਲੈਂਡ ਵਿੱਚ ਨਗਰ ਕੀਰਤਨ ਤੇ ਵਿਰੋਧ ਤੇ ਸਿੱਖ ਸੰਗਤਾਂ ਨੇ ਸਬਰ ਨਾਲ ਸੰਭਾਲਿਆ ਸਾਰਾ ਮਾਮਲਾ। ਕੀ ਹੈ ਸਾਰਾ ਮਾਮਲਾ, ਇਹਦੇ ਬਾਰੇ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੀ ਅੱਜ ਇੱਕ ਇਹੋ ਜਿਹੀ ਹੈ ਜਿਹਦੇ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਨਿਊਜ਼ੀਲੈਂਡ ਵਿੱਚ ਹੋਏ ਇੱਕ ਨਗਰ ਕੀਰਤਨ ਬਾਰੇ, ਜੋ ਥੋੜੇ ਸਮੇਂ ਲਈ ਰੋਕਤਾ ਗਿਆ ਸੀ ਕਿਉਂਕਿ ਇੱਕ ਲੋਕਲ ਗਰੁੱਪ ਨੇ ਵਿਰੋਧ ਕਰਨਾ ਸ਼ੁਰੂ ਕਰਤਾ, ਪਰ ਸਿੱਖ ਸੰਗਤ ਨੇ ਬੜਾ ਸ਼ਾਂਤੀ ਨਾਲ, ਜਿਹੜਾ ਸਬਰ ਨਾਲ ਇਹ ਮਾਮਲੇ ਨੂੰ ਸਾਂਭਿਆ। ਆਓ ਫਿਰ ਇਹਦੇ ਬਾਰੇ ਮੈਂ ਹੁਣ ਤੁਹਾਨੂੰ ਵਿਸਥਾਰ ਨਾਲ ਦੱਸਦਾ ਕਿ ਅਸਲ ਦੇ ਵਿੱਚ ਗੱਲ ਬਣੀ ਕੀ, ਕਿ ਨਿਊਜ਼ੀਲੈਂਡ ਦੇ ਵਿੱਚ ਕਿਹੜੀ ਜਗ੍ਹਾ ਇਹ ਨਗਰ ਕੀਰਤਨ ਸੀ, ਕਿ ਕਿਸ ਤਰ੍ਹਾਂ ਦਾ ਜਿਹੜੇ ਗੁਰੂ ਘਰ ਤੋਂ ਕਦੋਂ ਤੋਂ ਇਹ ਜਿਹੜਾ ਨਗਰ ਕੀਰਤਨ ਕੱਢਿਆ ਜਾ ਰਿਹਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਨਿਊਜ਼ੀਲੈਂਡ ਵਿੱਚ ਸ਼ਨੀਵਾਰ ਨੂੰ ਇੱਕ ਨਗਰ ਕੀਰਤਨ ਥੋੜੇ ਸਮੇਂ ਲਈ ਰੁਕ ਗਿਆ, ਜਦੋਂ ਇੱਕ ਲੋਕਲ ਗਰੁੱਪ ਨੇ ਇਸ ਧਾਰਮਿਕ ਜਲੂਸ ਦਾ ਵਿਰੋਧ ਕੀਤਾ, ਨਗਰ ਕੀਰਤਨ ਦਾ ਜਿਹੜਾ ਵਿਰੋਧ ਕੀਤਾ। ਤੇ ਸਾਨੂੰ ਮਿਲੀ ਜਾਣਕਾਰੀ ਮੁਤਾਬਕ ਨਗਰ ਕੀਰਤਨ ਦੇ ਸਾਹਮਣੇ ਇਹ ਵਿਰੋਧ ਕੀਤਾ ਗਿਆ ਤੇ ਘਟਨਾ ਨਾਲ ਜੁੜੀ ਇੱਕ ਸੋਸ਼ਲ ਮੀਡੀਆ ਪੋਸਟ ਵਿੱਚ ਲਿਖਿਆ ਗਿਆ ਕਿ "Let New Zealand be New Zealand", ਇਹ ਸਾਡੀ ਧਰਤੀ ਹੈ, ਇਹ ਸਾਡਾ ਸਟੈਂਡ ਹੈ, ਜਿਹਦਾ ਸਾਫ਼ ਮਤਲਬ ਹੈ ਵੀ ਸਾਡੇ ਨਿਊਜ਼ੀਲੈਂਡ ਨੂੰ ਸਾਡਾ ਨਿਊਜ਼ੀਲੈਂਡ ਹੀ ਰਹਿਣ ਦਿਓ ਤੇ ਇਹ ਸਾਡੀ ਧਰਤੀ ਹੈ, ਆਪਦਾ ਤੁਸੀਂ ਨਗਰ ਕੀਰਤਨ ਜਾਂ ਕੁਝ ਹੋਰ ਇੱਥੇ ਨਹੀਂ ਕਰ ਸਕਦੇ। ਤੇ ਇਸ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਇਹੀ ਦਿਖਾਇਆ ਗਿਆ ਕਿ ਜਿਹੜੇ ਇਹਨਾਂ ਨੇ ਟੀ-ਸ਼ਰਟਸ ਪਾਈਆਂ ਹੋਈਆਂ ਨੇ, ਉਹਦੇ ਉੱਤੇ ਵੀ "ਕੀਵੀਜ਼ ਫਸਟ, ਨਿਊਜ਼ੀਲੈਂਡ ਫਸਟ" ਦੇ ਨਾਅਰੇ ਲਿਖੇ ਹੋਏ ਨੇ ਤੇ ਨਾਲ ਦੀ ਨਾਲ ਜਿਹੜੇ ਬੈਨਰ ਲਗਾਏ ਗਏ, ਉੱਥੇ ਵੀ ਲਿਖਿਆ ਹੋਇਆ ਕਿ "This is not India, this is New Zealand." ਨਗਰ ਕੀਰਤਨ ਜੋ ਗੁਰਦੁਆਰਾ ਨਾਨਕਸਰ ਠਾਠ ਈਸ਼ਰ ਦਵਾਰ ਮੈਨੂਰੋਵਾ ਤੋਂ ਇਹ ਸ਼ੁਰੂ ਹੋਇਆ ਸੀ ਤੇ ਗੁਰਦੁਆਰੇ ਜਦੋਂ ਵਾਪਸ ਪਰਤ ਰਹੇ ਸੀ ਤਾਂ ਆਖਰੀ ਪੜਾਅ ਤੇ ਲਗਭਗ ਤੀਹ ਪੈਂਤੀ ਕੁ ਨੌਜਵਾਨਾਂ ਨੇ, ਆ ਜਿਹੜੇ ਤੁਹਾਨੂੰ ਦਿਸ ਰਹੇ ਨੇ, ਇਹਨਾਂ ਨੇ, ਇੱਕ ਲੋਕਲ ਗਰੁੱਪ ਨੇ ਇੱਕ ਪਾਸਿਓਂ ਆ ਕੇ ਤੇ ਐਨ ਐਗਜ਼ੈਕਟ ਉਸੇ ਰੋਡ ਤੇ ਨਗਰ ਕੀਰਤਨ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਨਾਰੇ ਵੀ ਲਾਏ ਤੇ ਨਗਰ ਕੀਰਤਨ ਦੇ ਰੂਟ ਨੂੰ ਇਹਨਾਂ ਨੇ ਥੋੜੇ ਸਮੇਂ ਦੇ ਲਈ ਰੋਕ ਲਿਆ। ਇੰਨਾ ਗਹਿਮਾ ਗਹਿਮੀ, ਆਓ ਇੱਕ ਕਲਿੱਪ ਜਿਹੜੀ ਮੈਂ ਉਹ ਤੁਹਾਨੂੰ ਦਿਖਾਉਣਾਗਾ, ਇਹਦੇ ਵਿੱਚ ਤੁਸੀਂ ਨੋਟ ਕਰੋ ਕਿ ਕਿਸ ਕਿਸਮ ਦੀਆਂ ਆਵਾਜ਼ਾਂ, ਕਿਉਂਕਿ ਉਹ ਹਾਕਾ ਆਪਦਾ ਕੋਈ ਪਰਫਾਰਮ ਕਰ ਰਹੇ ਸੀ, ਕਿਸ ਤਰ੍ਹਾਂ ਦੀਆਂ ਆਵਾਜ਼ਾਂ ਤੇ ਕਿਵੇਂ ਉਹ ਤਣਾਅ ਵਾਲਾ ਮਾਹੌਲ ਸੀ। ਇੰਨੀ ਜ਼ਿਆਦਾ ਉੱਥੇ ਗਰਮੀ ਦੇ ਬਾਵਜੂਦ, ਗਰਮੀ ਤੋਂ ਭਾਵ ਗਹਿਮਾ ਗਹਿਮੀ ਦੇ ਬਾਵਜੂਦ ਇੰਨਾ ਉੱਥੇ ਕੁਝ ਵੀ ਹੋ ਸਕਦਾ ਸੀ, ਪਰ ਇਹ ਇੱਕ ਮੈਂ ਵਧਾਈ ਦੇਣੀ ਚਾਹੂੰਗਾ ਜੀ ਸਿੱਖ ਸੰਗਤ ਨੇ, ਜਿਨ੍ਹਾਂ ਨੇ ਸੰਜਮ ਨਾਲ ਸ਼ਾਂਤੀ ਬਣਾਈ ਰੱਖੀ। ਸਿੱਖ ਕਮਿਊਨਿਟੀ ਦੇ ਉੱਥੇ ਕਈ ਨਿਊਜ਼ੀਲੈਂਡ ਤੋਂ ਲੀਡਰ ਵੀ ਮੌਜੂਦ ਸਨ ਮੌਕੇ ਤੇ, ਤੇ ਪੁਲਿਸ ਨੇ ਵੀ ਆਖਰ ਦਖਲ ਦਿੱਤਾ ਤੇ ਦੋਵੇਂ ਪਾਸਿਓਂ ਕਿਸੇ ਵੀ ਤਰ੍ਹਾਂ ਦਾ ਕੋਈ ਟਾਕਰਾ ਨਹੀਂ ਹੋਇਆ ਤੇ ਪੁਲਿਸ ਨੇ ਸਮਝਾਇਆ, ਉਹਨਾਂ ਨੂੰ ਸਲਾਹ ਦਿੱਤੀ ਤੇ ਕਿਸੇ ਤਰ੍ਹਾਂ ਦੇ ਟਾਕਰੇ ਤੋਂ ਬਚਣ ਦੀ ਅਪੀਲ ਕੀਤੀ। ਸਿੱਖ ਸੰਗਤਾਂ ਨੇ ਇੱਥੇ ਸਾਨੂੰ ਇਹ ਦੱਸਿਆ, ਜਿਨ੍ਹਾਂ ਨਾਲ ਸਾਡੀ ਫੋਨ ਤੇ ਨਿਊਜ਼ੀਲੈਂਡ ਦੇ ਵਿੱਚ ਗੱਲਬਾਤ ਹੋਈ ਆ, ਉਹ ਕਹਿੰਦੇ ਇਹ ਸਾਰੀ ਜਿੰਨੀ ਵੀ ਘਟਨਾ ਵਾਪਰੀ, ਭਾਵੇਂ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਦੇ ਵਿੱਚ ਆ ਗਈ, ਪਰ ਇਹਨੂੰ ਸੰਭਾਲ ਲਿਆ ਗਿਆ, ਇੱਥੇ ਕੋਈ ਵੱਡੀ ਘਟਨਾ ਨਹੀਂ ਵਾਪਰੀ। ਤੇ ਉਹਨਾਂ ਨੇ ਇਹ ਨੋਟ ਕੀਤਾ ਕਿ ਕੋਈ ਵੀ ਜਿਹੜੀ ਗਰਮ ਬਹਿਸ ਵਾਲੇ ਮਾਹੌਲ ਇਹਨੂੰ ਦੂਜੇ ਪਾਸੇ ਲੈ ਕੇ ਜਾ ਸਕਦੀ ਸੀ ਜੇ ਦੋਨੇ ਧਿਰਾਂ ਹੀ ਇੱਕੋ ਟੋਨ ਦੇ ਵਿੱਚ ਚੱਲ ਪੈਂਦੀਆਂ। ਬਾਅਦ ਚ ਇੱਕ ਪੁਲਿਸ ਜਦੋਂ ਮੌਕੇ ਤੇ ਪਹੁੰਚੀ, ਉਹਨਾਂ ਨੇ ਇੱਕ ਗਰੁੱਪ ਨੂੰ ਇਹ ਜਿਹੜਾ ਵਿਰੋਧ ਕਰਨ ਆਇਆ ਸੀ ਉਹਨਾਂ ਨੂੰ ਪਾਸੇ ਕਰ ਦਿੱਤਾ ਤੇ ਨਗਰ ਕੀਰਤਨ ਸ਼ਾਂਤੀਪੂਰਵਕ ਅੱਗੇ ਵਧਿਆ ਤੇ ਖਤਮ ਹੋ ਗਿਆ। ਇੱਥੇ ਸਾਨੂੰ ਇਹ ਵੀ ਗੱਲ ਧਿਆਨ ਦੇਣ ਦੀ ਲੋੜ ਹੈ ਵੀ ਜਿਵੇਂ ਜਿਵੇਂ ਸਾਡੀ ਆਬਾਦੀ ਵਧ ਰਹੀ ਹੈ ਨਾ, ਤੇ ਸਾਡੇ ਗੁਰਦੁਆਰਾ ਸਾਹਿਬ ਤੋਂ ਬਾਹਰ ਹੋਣ ਵਾਲੇ ਜਿੰਨੇ ਵੀ ਪ੍ਰੋਗਰਾਮ ਨੇ, ਉਹ ਹਰੇਕ ਦੇਸ਼ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ, ਦੁਨੀਆ 'ਚ ਜੇ ਝਾਤ ਮਾਰੀਏ ਨਾ, ਉਹ ਬਹੁਤ ਜ਼ਿਆਦਾ ਉਹਨਾਂ ਦੀ ਗਿਣਤੀ ਵੱਧ ਗਈ ਹੈ। ਤੇ ਸਾਡੇ ਲੋਕਾਂ ਲਈ ਧਾਰਮਿਕ ਤੇ ਸਮਾਜਿਕ ਪੱਖ ਤੋਂ ਇਹ ਇੱਕ ਬਹੁਤ ਰੌਚਕ ਜਿਹੀ ਗੱਲ ਬਣਦੀ ਹੈ, ਉਹਨਾਂ ਨੂੰ ਆਨੰਦ ਜਿਹਾ ਆਉਂਦਾ। ਤੇ ਪਰ ਇਹਦੇ ਨਾਲ ਦੂਜਿਆਂ ਲੋਕਾਂ ਦੇ ਲਈ ਇਹ ਬਹੁਤ ਸਾਰੀ ਇੱਕ ਪਰੇਸ਼ਾਨੀ ਵੀ ਬਣਦੀ ਹੈ, ਕਿਉਂਕਿ ਅਸੀਂ Canada, America, New Zealand, Australia ਜਿੱਥੇ ਦੇਖਦੇ ਹਾਂ ਨਗਰ ਕੀਰਤਨ ਹੁੰਦੇ ਨੇ, ਹੋਰ ਵੀ ਸਾਡੇ, ਕਿਉਂਕਿ ਭਾਰਤੀ ਲੋਕ ਬਹੁਤ ਰਿਲੀਜੀਅਸ ਨੇ, ਬਹੁਤ ਸਾਰੀਆਂ ਜਾਤਾਂ ਧਰਮਾਂ ਸਾਡੇ ਭਾਰਤ ਦੇਸ਼ ਵਿੱਚ ਨੇ, ਤੇ ਹੁਣ ਜਦੋਂ ਵੱਡੀ ਗਿਣਤੀ ਦੇ ਵਿੱਚ ਅਸੀਂ ਬਾਹਰ ਆ ਗਏ ਹਾਂ ਤਾਂ ਇਹਨਾਂ ਦੇਸ਼ਾਂ ਦੇ ਵਿੱਚ ਅਸੀਂ ਆਪਦੇ ਉਹੀ ਰਿਚੁਅਲ ਟਰਾਈ ਕਰਦੇ ਹਾਂ ਕਿ ਉੱਦਾਂ ਹੀ ਨਿਭਾਏ ਜਾਣ, ਸਾਰਾ ਕੁਝ ਕੀਤਾ ਜਾਵੇ। ਦਸ ਸਾਲਾਂ ਨਾਲੋਂ ਜੇ ਪਿਛਲਿਆਂ ਨਾਲੋਂ ਆਪਾਂ ਹੁਣ ਝਾਤ ਮਾਰ ਕੇ ਦੇਖੀਏ ਤਾਂ ਹੁਣ ਇਹਨਾਂ ਦੀ ਸਮਾਗਮਾਂ ਦੀ ਇਹੋ ਜਿਹਿਆਂ ਦੀ ਗਿਣਤੀ ਬਹੁਤ ਵੱਧ ਗਈ ਹੈ, ਚਾਹੇ ਉਹ ਹਿੰਦੂ ਧਰਮ ਨਾਲ ਸੰਬੰਧਿਤ, ਚਾਹੇ ਉਹ ਸਿੱਖ ਧਰਮ ਨਾਲ ਸੰਬੰਧਿਤ ਜਾਂ ਮੁਸਲਿਮ ਭਾਈਚਾਰੇ ਨਾਲ ਸੰਬੰਧਿਤ, ਹਰ ਇੱਕ ਜੋ ਸਾਡੇ ਏਸ਼ੀਅਨ ਕਮਿਊਨਿਟੀ ਦੇ ਨਾਲ ਸੰਬੰਧਿਤ ਆ ਉਹਨਾਂ ਦੀ ਗਿਣਤੀ ਹੈ ਜਿਹੜੀ ਵੱਧ ਚੁੱਕੀ ਹੈ। ਪਰ ਹੁਣ ਇੱਥੇ ਸਾਨੂੰ ਇਹ ਵੀ ਦੇਖਣਾ ਪੈਣਾ ਵੀ ਗੱਲ ਆ ਜਿਹੜੀ ਇਹ ਗਲਤ ਜਾਂ ਸਹੀ ਦੀ ਨਹੀਂ, ਇਹ ਸਾਡੇ ਹੱਕ ਦੀ ਗੱਲ ਨਹੀਂ। ਗੱਲ ਸਾਨੂੰ ਕਰਨ ਦੀ ਲੋੜ ਹੈ ਵੀ ਇਹਨੂੰ ਇਹ ਸਾਰੇ ਕਾਸੇ ਤੋਂ ਬਚਿਆ ਕਿਵੇਂ ਜਾਵੇ, ਸਾਵਧਾਨੀ ਕਿਵੇਂ ਲਈ ਜਾਵੇ। ਆਉਣ ਵਾਲੇ ਸਮਿਆਂ ਦੇ ਵਾਸਤੇ ਸੋਚ ਵਿਚਾਰ ਸਾਨੂੰ ਕਰਨ ਦੀ ਲੋੜ ਹੈ ਕਿ ਜਿਹੜੀ ਇਹ ਇਹੋ ਜਿਹੀਆਂ ਧਾਰਮਿਕ ਮੌਕਿਆਂ ਤੇ ਇਹੋ ਜਿਹੀਆਂ ਗੱਲਾਂ ਹੋ ਜਾਣੀਆਂ, ਇਹਨਾਂ ਸਭ ਤੋਂ ਅਸੀਂ ਖੱਟ ਕੀ ਰਹੇ ਹਾਂ ਜਾਂ ਆਉਣ ਵਾਲੇ ਸਮੇਂ ਲਈ ਅਸੀਂ ਸੇਧ ਕੀ ਲੈ ਰਹੇ ਹਾਂ। ਹਰ ਪੱਖ ਤੋਂ ਨਫੇ ਨੁਕਸਾਨ ਦਾ ਸਾਨੂੰ ਹਿਸਾਬ ਕਰ ਲੈਣਾ ਚਾਹੀਦਾ, ਫੇਰ ਹੀ ਇਹ ਗੱਲ ਚੰਗੀ ਰਹਿਣੀ ਹੈ। ਤੇ ਇਹ ਘਟਨਾ ਸਾਨੂੰ ਇਹ ਵੀ ਯਾਦ ਦਿਵਾਉਂਦੀ ਕਿ ਵਿਦੇਸ਼ਾਂ ਦੇ ਵਿੱਚ ਸਿੱਖੀ ਸਿਧਾਂਤ ਸਬਰ, ਸ਼ਾਂਤੀ ਤੇ ਸੇਵਾ ਨੂੰ ਅਪਣਾ ਕੇ ਆਪਾਂ ਕਿਸੇ ਚੁਣੌਤੀ ਨੂੰ ਜਿੱਤ ਤਾਂ ਸਕਦੇ ਹਾਂ, ਪਰ ਜੇ ਉੱਥੇ ਬਹਿਸ ਵਾਲੇ ਪੱਖਾਂ 'ਚ ਪਵਾਂਗੇ ਜਾਂ ਫਿਰ ਆਪਾਂ ਭੈੜੀਆਂ ਭੈੜੀਆਂ ਆਵਾਜ਼ਾਂ ਕੱਢ ਕੇ ਤੇ ਉੱਥੇ ਉਸ ਗੱਲ ਨੂੰ ਬੜਾਵਾ ਦੇਵਾਂਗੇ ਤਾਂ ਦੂਜੀਆਂ ਕਮਿਊਨਿਟੀਆਂ ਆਈ ਸਾਡੇ ਨਾਲ ਅੱਜ ਨਿਊਜ਼ੀਲੈਂਡ ਦੇ ਵਿੱਚ ਹੋਇਆ, ਹੋਰ ਕਿਤੇ ਵੀ ਹੋ ਸਕਦਾ। ਪਰ ਸੰਗਤ ਨੇ ਗੁਰੂ ਸਾਹਿਬ ਦੀ ਸਿੱਖਿਆ ਨੂੰ ਇੱਥੇ ਅਮਲ ਵਿੱਚ ਲਿਆਂਦਾ ਤੇ ਇੱਕ ਮਿਸਾਲ ਵੀ ਨਿਊਜ਼ੀਲੈਂਡ ਦੀ ਨੇ ਕਾਇਮ ਕੀਤੀ ਹੈ ਤੇ ਇਹਨਾਂ ਨੂੰ ਅਸੀਂ ਵਧਾਈ ਦਾ ਪਾਤਰ ਸਮਝਦੇ ਹਾਂ। ਤੇ ਨਿਊਜ਼ੀਲੈਂਡ ਦੀ ਸੰਗਤ ਨੇ ਸਮਝਦਾਰੀ ਤੋਂ ਕੰਮ ਲਿਆ ਤੇ ਉੱਥੇ ਹੀ ਅਸੀਂ ਨਿਊਜ਼ੀਲੈਂਡ ਦੀ ਪੁਲਿਸ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਮੌਕਾ ਸਾਂਭਿਆ ਬਿਨਾਂ ਕਿਸੇ ਵੱਡੇ ਟਕਰਾਅ ਦੇ ਇਹ ਸਾਰੀ ਗੱਲਬਾਤ ਨਗਰ ਕੀਰਤਨ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਪੂਰਨ ਰੂਪ ਦੇ ਵਿੱਚ ਸੰਗਤ ਪਹੁੰਚੀ ਤੇ ਸਮਾਪਤੀ ਵੱਲ ਨੂੰ ਵਧਿਆ। ਤੇ ਹੁਣ ਮੈਂ ਤੁਹਾਨੂੰ ਇੱਕ ਅਪੀਲ ਕਰਨੀ ਚਾਹੂੰਗਾ ਵੀ ਜੇ ਸਾਡੀ ਇਹ ਵੀਡੀਓ ਤੁਹਾਨੂੰ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕੋਈ ਸਵਾਲ ਹੋਵੇ ਤਾਂ ਕਮੈਂਟ ਕਰੋ ਤੇ ਜਾਂ ਇਸ ਘਟਨਾ ਬਾਰੇ ਤੁਹਾਡੇ ਕੋਲੇ ਹੋਰ ਜਾਣਕਾਰੀ ਹੋਵੇ ਤੇ ਸਾਨੂੰ ਜ਼ਰੂਰ ਸੰਪਰਕ ਕਰੋ। ਨੰਬਰ ਮੇਰਾ ਚਾਰ ਸੌ ਸੈਂਤੀ ਸੱਤ ਸੌ ਇਕਹੱਤਰ ਤੇਰਾਂ ਤੇਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।